ਆ ਸਾਹਮਣੇ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਪਿੱਪਲ ਤੋਂ ਚਰਨ ਧੂੜ ਲੈ ਕੇ, ਮਿੱਟੀ ਲੈ ਕੇ ਆਪਣੇ ਸਰੀਰ ਨੂੰ ਸਾਰੀ ਸੰਗਤ ਮਲ ਰਹੀ ਆ। ਇਸ ਗੁਰਦੁਆਰਾ ਸਾਹਿਬ ਮਿੱਟੀ ਮਲਣ ਦੇ ਨਾਲ ਜੋੜਾਂ ਦੇ ਦਰਦ, ਰੀੜ੍ਹ ਦੀ ਹੱਡੀ ਦੇ ਦਰਦ, ਗੋਡਿਆਂ ਦਾ ਦਰਦ, ਹਰ ਇੱਕ ਸਰੀਰ ਦਾ ਦਰਦ ਦੂਰ ਹੋ ਜਾਂਦਾ ਆ। ਜਿਨ੍ਹਾਂ ਲੋਕਾਂ ਨੂੰ ਡਾਕਟਰਾਂ ਨੇ ਆਪਰੇਸ਼ਨ ਦੱਸੇ ਹੋਏ ਸੀਗੇ, ਉਹ ਇਸ ਗੁਰਦੁਆਰਾ ਸਾਹਿਬ ਆਏ ਤੇ ਆਪਣੇ ਸਰੀਰ ਨੂੰ ਮਿੱਟੀ ਮਲੀ ਤੇ ਉਹ ਅੱਜ ਤੰਦਰੁਸਤ ਆ। ਜਿਨ੍ਹਾਂ ਲੋਕਾਂ ਨੂੰ ਚਾਰ ਚਾਰ ਲੋਕ ਚੱਕ ਕੇ ਲੈ ਕੇ ਆਏ ਆ, ਉਹ ਆਪਣੇ ਪੈਰਾਂ ਤੇ ਤੁਰ ਕੇ ਇਸ ਪਾਵਨ ਪਵਿੱਤਰ ਅਸਥਾਨ ਤੋਂ ਗਏ ਆ। ਜਿਨ੍ਹਾਂ ਨੂੰ ਗਠੀਏ ਦਾ ਰੋਗ ਸੀਗਾ, ਜਿਹੜੇ ਤੁਰ ਨਹੀਂ ਸੀ ਸਕਦੇ, ਉਹ ਇਸ ਅਸਥਾਨ ਤੋਂ ਆਪਣੇ ਪੈਰਾਂ ਤੇ ਤੁਰ ਕੇ ਗਏ ਆ। ਅੱਜ ਜਿਸ ਗੁਰਦੁਆਰਾ ਸਾਹਿਬ ਦੇ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ, ਤੁਸੀਂ ਵੀ ਇੱਥੋਂ ਦਾ ਇਤਿਹਾਸ ਸੁਣ ਕੇ ਹੈਰਾਨ ਹੋ ਜਾਓਗੇ। ਗੁਰੂ ਸਾਹਿਬ ਜੀਆਂ ਨੇ ਇੱਥੇ ਵਰ ਹੀ ਇਹੋ ਜਿਹਾ ਦਿੱਤਾ ਹੋਇਆ ਆ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਡਾ ਵੀ ਭਲਾ ਹੋ ਸਕੇ ਤੇ ਉਹ ਸੰਗਤ ਦਾ ਵੀ ਭਲਾ ਹੋ ਸਕੇ ਜਿਹੜੇ ਗੋਡਿਆਂ ਦੇ, ਰੀੜ੍ਹ ਦੀ ਹੱਡੀ ਤੋਂ, ਗਠੀਏ ਤੋਂ ਤੇ ਸਰੀਰ ਦੇ ਜੋੜਾਂ ਦੇ ਦਰਦ ਤੋਂ ਦੁਖੀ ਹਨ। ਤੁਹਾਡੇ ਇੱਕ ਸ਼ੇਅਰ ਕਰਨ ਦੇ ਨਾਲ ਜਦੋਂ ਦੁਖੀ ਲੋਕਾਂ ਤੱਕ ਇਹ ਵੀਡੀਓ ਪਹੁੰਚੇਗੀ, ਤੁਹਾਨੂੰ ਪਤਾ ਹੀ ਨਹੀਂ ਕਿੰਨੀਆਂ ਕੁ ਦੁਆਵਾਂ ਤੇ ਅਸੀਸਾਂ ਉਹਨਾਂ ਦੇ ਮੂੰਹੋਂ ਨਿਕਲਣਗੀਆਂ। ਆਓ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰ ਫਿਰ ਸਵਾਗਤ ਹੈ ਤੁਹਾਡਾ Bhai Amarjit Singh Nawanshahr Wale YouTube ਅਤੇ Facebook page ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਇਸ ਚੈਨਲ ਤੇ ਹਰ ਰੋਜ਼ ਗੁਰੂ ਧਾਮਾਂ ਦੇ ਦਰਸ਼ਨ ਕਰਵਾਏ ਜਾਂਦੇ ਆ ਤੇ ਗੁਰਬਾਣੀ ਕਥਾ ਕੀਰਤਨ ਦੀਆਂ ਵੀਡੀਓ ਅਪਲੋਡ ਕੀਤੀਆਂ ਜਾਂਦੀਆਂ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਗੁਰਦੁਆਰਾ ਧੰਨ ਧੰਨ ਬਾਬਾ ਮੱਲ ਜੀ। ਇਸ ਪਾਵਨ ਪਵਿੱਤਰ ਅਸਥਾਨ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਪਾਵਨ ਪਵਿੱਤਰ ਚਰਨ ਪਾਏ ਆ। ਇਸ ਪਿੰਡ ਦਾ ਨਾਮ ਹੈ ਮਾਲੜੀ। ਗੁਰਦੁਆਰਾ ਸਾਹਿਬ ਨੂੰ ਮਾਲੜੀ ਸਾਹਿਬ ਕਿਹਾ ਜਾਂਦਾ ਆ। ਨਕੋਦਰ ਦਾ ਬਹੁਤ ਹੀ ਪ੍ਰਸਿੱਧ ਇਹ ਪਿੰਡ ਆ। ਲੱਖਾਂ ਹੀ ਸੰਗਤਾਂ ਇਸ ਪਾਵਨ ਪਵਿੱਤਰ ਅਸਥਾਨ ਤੇ ਦਰਸ਼ਨ ਮੇਲੇ ਕਰਨ ਵਾਸਤੇ ਪਹੁੰਚਦੀਆਂ ਹਨ। ਖਾਸ ਕਰ ਵੱਡੀ ਗਿਣਤੀ ਵਿੱਚ ਇਸ ਗੁਰਦੁਆਰਾ ਸਾਹਿਬ ਉਹ ਸੰਗਤ ਆਉਂਦੀ ਆ ਜਿਨ੍ਹਾਂ ਦੇ ਸਰੀਰਾਂ ਵਿੱਚ ਦਰਦਾਂ ਹਨ ਜਾਂ ਜਿਨ੍ਹਾਂ ਨੂੰ ਜੋੜਾਂ ਦਾ ਦਰਦ ਹੈ ਜਾਂ ਕੋਈ ਹੋਰ ਭਿਆਨਕ ਬਿਮਾਰੀ ਆ। ਇਸ ਗੁਰਦੁਆਰਾ ਸਾਹਿਬ ਅੱਗੇ ਡਾਕਟਰ ਵੀ ਫੇਲ ਹੋ ਜਾਂਦੇ ਆ। ਗੁਰਦੁਆਰਾ ਸਾਹਿਬ ਐਂਟਰ ਕਰਦੇ ਹੀ ਤੁਹਾਨੂੰ ਸਾਹਮਣੇ ਪਿੱਪਲ ਦਾ ਦਰਖਤ ਵਿਖੇਗਾ ਤੇ ਇਸ ਦਰਖਤ ਦੇ ਮੂਹਰੇ ਲਿਖਿਆ ਹੋਇਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਚਰਨ ਧੂੜ। ਇਹ ਉਹੀ ਚਰਨ ਧੂੜ ਆ ਜਿਹਨੂੰ ਸਰੀਰ ਤੇ ਮਲਣ ਨਾਲ ਸਰੀਰ ਦੇ ਸਾਰੇ ਹੀ ਰੋਗ ਦੂਰ ਹੋ ਜਾਂਦੇ ਆ। ਕਿਵੇਂ ਇਸ ਧੂੜ ਨੂੰ ਆਪਣੇ ਸਰੀਰ ਨਾਲ ਲਾਉਣਾ ਹੈ, ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਤੇ ਕਿੰਨੀ ਵਾਰ ਇਸ ਗੁਰਦੁਆਰਾ ਸਾਹਿਬ ਤੁਸੀਂ ਆਉਣਾ ਆ, ਸਾਰਾ ਆਪਾਂ ਵੀਡੀਓ ਵਿੱਚ ਵਿਸਥਾਰ ਨਾਲ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਆਓ ਹੁਣ ਗੁਰਦੁਆਰਾ ਸਾਹਿਬ ਦੇ ਤੁਸੀਂ ਪਹਿਲਾਂ ਦਰਸ਼ਨ ਕਰੋ ਤੇ ਨਾਲ ਨਾਲ ਆਪਾਂ ਤੁਹਾਨੂੰ ਇੱਥੋਂ ਦਾ ਇਤਿਹਾਸ ਸਰਵਣ ਕਰਾਉਂਦੇ ਹਾਂ। ਇਸ ਪਾਵਨ ਪਵਿੱਤਰ ਅਸਥਾਨ ਤੇ ਧੰਨ ਧੰਨ ਬਾਬਾ ਮੱਲ ਜੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਬੰਦਗੀ ਕਰਿਆ ਕਰਦੇ ਸਨ ਤੇ ਆਪਣੀ ਕਿਰਤ ਕਰਿਆ ਕਰਦੇ ਸਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਬਹੁਤ ਯਾਦ ਕਰਦੇ ਸਨ, ਕਿਉਂਕਿ ਬਾਬਾ ਮੱਲ ਜੀਆਂ ਨੇ ਗੁਰੂ ਨਾਨਕ ਦੇ ਘਰ ਦੀ ਬੜੀ ਵਡਿਆਈ ਸੁਣੀ ਸੀ।
ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੀ ਦਰਸ਼ਨਾਂ ਦੀ ਮਨ ਵਿੱਚ ਤਾਂਘ ਸੀ। ਹਰ ਸਮੇਂ ਇਹੀ ਅਰਦਾਸ ਕਰਦੇ ਸਨ, ਗੁਰੂ ਅਰਜਨ ਦੇਵ ਮਹਾਰਾਜ ਜੀ, ਮੈਨੂੰ ਦਰਸ਼ਨ ਦਿਓ ਆ ਕੇ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਸ ਵੇਲੇ ਮੌਨ ਸਾਹਿਬ ਦੀ ਧਰਤੀ ਤੇ ਧੰਨ ਧੰਨ ਮਾਤਾ ਗੰਗਾ ਜੀ ਨੂੰ ਵਿਆਹੁਣ ਵਾਸਤੇ ਜਾਂਦੇ ਆ, ਸਤਿਗੁਰ ਜੀ ਬਾਬਾ ਮੱਲ ਜੀ ਦੀ ਕੀਤੀ ਹੋਈ ਅਰਦਾਸ ਨੂੰ ਪੂਰੀ ਕਰਨ ਵਾਸਤੇ ਇਸ ਪਾਵਨ ਪਵਿੱਤਰ ਅਸਥਾਨ ਤੇ ਆ ਕੇ ਰੁਕਦੇ ਆ। ਬਾਬਾ ਮੱਲ ਜੀ ਦੀ ਖੁਸ਼ੀ ਦਾ ਟਿਕਾਣਾ ਨਾ ਰਿਹਾ। ਬਾਬਾ ਮੱਲ ਜੀਆਂ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਹੁਤ ਹੀ ਭਾਵਨਾ ਦੇ ਨਾਲ ਸੇਵਾ ਕੀਤੀ। ਬਾਬਾ ਮੱਲ ਜੀ ਦੀ ਕਿਰਤ ਸੀ ਜੋੜੇ ਬਣਾਉਣ ਦੀ, ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਵਾਸਤੇ ਆਪਣੇ ਹੱਥੀਂ ਬਾਬਾ ਮੱਲ ਜੀਆਂ ਨੇ ਬਹੁਤ ਹੀ ਸੋਹਣਾ ਇੱਕ ਜੋੜਾ ਤਿਆਰ ਕੀਤਾ ਹੋਇਆ ਸੀ। ਜਿਸ ਵੇਲੇ ਉਹ ਜੋੜਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਅੱਗੇ ਭੇਟਾ ਕੀਤਾ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਹੁਤ ਹੀ ਖੁਸ਼ ਹੋਏ। ਬਾਬਾ ਮੱਲ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਅਸੀਂ ਤੁਹਾਡੇ ਤੇ ਬਹੁਤ ਖੁਸ਼ ਹਾਂ, ਜੋ ਮੰਗੋਗੇ ਅੱਜ ਤੁਹਾਡੇ ਤੇ ਬਖਸ਼ਿਸ਼ ਕਰ ਦਿਆਂਗੇ। ਬਾਬਾ ਮੱਲ ਜੀ ਨੇ ਆਖਿਆ, ਮਹਾਰਾਜ, ਤੁਸੀਂ ਦਰਸ਼ਨ ਦਿੱਤੇ, ਤੁਹਾਡੀ ਬੜੀ ਕਿਰਪਾ। ਮਹਾਰਾਜ ਜੀ, ਮੇਰੇ ਸਰੀਰ ਵਿੱਚ ਬਹੁਤ ਦਰਦ ਰਹਿੰਦਾ ਆ, ਜੋੜਾਂ ਦਾ ਦਰਦ ਆ ਮਹਾਰਾਜ, ਮੇਰੇ ਕੋਲੋਂ ਤੁਰ ਵੀ ਨਹੀਂ ਹੁੰਦਾ, ਮੈਂ ਬੈਠਾ ਹੀ ਰਹਿੰਦਾ ਆ, ਕਿਰਪਾ ਕਰੋ ਮੇਰੇ ਸਰੀਰ ਦਾ ਦਰਦ ਠੀਕ ਕਰ ਦਿਓ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਮਿਹਰ ਦੀ ਇਹੋ ਜਿਹੀ ਨਜ਼ਰ ਮਾਰੀ, ਬਾਬਾ ਮੱਲ ਜੀਆਂ ਦਾ ਸਰੀਰ ਦਾ ਸਾਰਾ ਹੀ ਰੋਗ ਦੂਰ ਹੋ ਗਿਆ, ਸਰੀਰ ਤੰਦਰੁਸਤ ਹੋ ਗਿਆ। ਆ ਸਾਹਮਣੇ ਫੋਟੋ ਵਿੱਚ ਵੇਖੋ ਕਿੰਨੇ ਸੋਹਣੇ ਤਰੀਕੇ ਦੇ ਨਾਲ ਦਿਖਾਇਆ ਗਿਆ, ਧੰਨ ਗੁਰੂ ਅਰਜਨ ਦੇਵ ਮਹਾਰਾਜ ਬਾਬਾ ਮੱਲ ਜੀ ਤੇ ਕਿਰਪਾ ਕਰ ਰਹੇ। ਜਿਸ ਵੇਲੇ ਬਾਬਾ ਮੱਲ ਜੀ ਦਾ ਸਰੀਰ ਦਾ ਰੋਗ ਦੂਰ ਹੋ ਗਿਆ ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਨਾਲ ਹੀ ਵਰ ਦਿੱਤਾ, ਬਾਬਾ ਜੀ, ਅੱਜ ਤੁਹਾਡਾ ਹੀ ਰੋਗ ਦੂਰ ਨਹੀਂ ਹੋਇਆ, ਜਿਹੜਾ ਵੀ ਤੁਹਾਡੇ ਦਰ ਤੇ ਆ ਕੇ ਸਾਡੀ ਚਰਨ ਧੂੜ ਨੂੰ ਲਾਏਗਾ, ਉਹਦੇ ਸਰੀਰ ਦੇ ਸਾਰੇ ਹੀ ਰੋਗ ਦੂਰ ਹੋ ਜਾਣਗੇ। ਆਹ ਜੋ ਸਾਹਮਣੇ ਤੁਸੀਂ ਪਿੱਪਲ ਦਾ ਦਰਖਤ ਵੇਖ ਰਹੇ ਹੋ, ਇਸ ਦਰਖਤ ਹੇਠਾਂ ਹੀ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆ ਕੇ ਬੈਠੇ ਸਨ ਤੇ ਇਸੇ ਹੀ ਚਰਨ ਧੂੜ ਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਆ। ਜਿਹੜਾ ਵੀ ਇਸ ਨੂੰ ਲਾਏਗਾ, ਉਹਦੇ ਸਰੀਰ ਦੇ ਰੋਗ ਦੂਰ ਹੋ ਜਾਂਦੇ ਆ, ਚਾਹੇ ਗਠੀਆ ਹੋਵੇ, ਗੋਡਿਆਂ ਦਾ ਦਰਦ ਹੋਵੇ, ਜੋੜਾਂ ਦਾ ਦਰਦ ਹੋਵੇ, ਹਰ ਇੱਕ ਸਰੀਰਕ ਦਰਦ ਠੀਕ ਹੋ ਜਾਂਦਾ ਆ। ਇੱਥੇ ਸੇਵਾਦਾਰ ਵੀਰ ਸਾਨੂੰ ਦੱਸ ਰਹੇ ਸੀ, ਲੱਖਾਂ ਹੀ ਲੋਕ ਇਸ ਪਾਵਨ ਪਵਿੱਤਰ ਅਸਥਾਨ ਤੇ ਆਉਂਦੇ ਆ। ਵਿਦੇਸ਼ਾਂ ਦੀ ਧਰਤੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੋਂ ਵੀ ਲੋਕ ਇਸ ਪਾਵਨ ਪਵਿੱਤਰ ਅਸਥਾਨ ਤੇ ਆਉਂਦੇ ਆ ਤੇ ਤੰਦਰੁਸਤ ਹੋ ਕੇ ਜਾਂਦੇ ਆ। ਕਹਿੰਦੇ ਇਹੋ ਜਿਹੇ ਵੀ ਲੋਕ ਇਸ ਪਾਵਨ ਪਵਿੱਤਰ ਅਸਥਾਨ ਤੇ ਆਉਂਦੇ ਆ ਜਿਹੜੇ ਆਪਣੇ ਪੈਰਾਂ ਤੇ ਤੁਰ ਨਹੀਂ ਸਕਦੇ, ਜਿਨ੍ਹਾਂ ਨੂੰ ਚਾਰ ਚਾਰ ਲੋਕ ਚੁੱਕ ਕੇ ਲੈ ਕੇ ਆਉਂਦੇ ਆ ਤੇ ਉਹ ਇਸ ਅਸਥਾਨ ਤੇ ਆ ਕੇ ਚੌਂਕੀਆਂ ਭਰਦੇ ਆ ਤੇ ਤੰਦਰੁਸਤ ਹੋ ਕੇ ਜਾਂਦੇ ਆ। ਗੱਲ ਹੈ ਸ਼ਰਧਾ ਦੀ, ਗੱਲ ਹੈ ਭਾਵਨਾ ਦੀ। ਭੱਟ ਸਾਹਿਬਾਨਾਂ ਨੇ ਐਵੇਂ ਨਹੀਂ ਆਖਿਆ, ਭੰਨ ਮਥੁਰਾ ਕਛ ਭੇਦ ਨਹੀਂ, ਗੁਰ ਅਰਜਨ ਪ੍ਰਤੱਖ ਹਰ। ਭੱਟ ਸਾਹਿਬਾਨ ਕਹਿੰਦੇ, ਦੁਨੀਆ ਵਾਲਿਓ, ਗੁਰੂ ਅਰਜਨ ਦੇਵ ਮਹਾਰਾਜ ਨੂੰ ਇਸ ਤਰੀਕੇ ਨਾਲ ਮੰਨਿਓ। ਗੁਰੂ ਆਮ ਨਹੀਂ ਹੈ ਵੀ ਗੁਰੂ ਅਰਜਨ ਦੇਵ ਮਹਾਰਾਜ ਆਪ ਪਰਮੇਸ਼ਰ ਹਨ। ਗੁਰੂ ਅਰਜਨ ਦੇਵ ਮਹਾਰਾਜ ਖੁਦ ਖੁਦਾ ਹਨ। ਤੇ ਜੋ ਗੁਰੂ ਨੇ ਬਚਨ ਕਰ ਦਿੱਤਾ, ਅੱਜ ਵੀ ਇਸ ਅਸਥਾਨ ਤੇ ਸੱਚ ਵਰਤ ਰਿਹਾ ਆ, ਅੱਜ ਵੀ ਉਹ ਬਖਸ਼ਿਸ਼ ਗੁਰੂ ਸਾਹਿਬ ਦੀ ਵਰਤ ਰਹੀ ਆ। ਤੁਸੀਂ ਇਸ ਅਸਥਾਨ ਤੇ ਆ ਕੇ ਪੁੱਛ ਸਕਦੇ ਹੋ, ਹਜ਼ਾਰਾਂ ਲੱਖਾਂ ਸੰਗਤਾਂ ਇਸ ਅਸਥਾਨ ਤੋਂ ਤੰਦਰੁਸਤ ਹੋ ਕੇ ਗਈਆਂ ਹਨ। ਇਸ ਅਸਥਾਨ ਤੇ 7 ਚੌਂਕੀਆਂ ਭਰਨੀਆਂ ਪੈਂਦੀਆਂ। ਚੌਂਕੀ ਸ਼ਨੀਵਾਰ ਸਵੇਰ ਤੋਂ ਲੈ ਕੇ ਐਤਵਾਰ ਸਵੇਰ ਤੱਕ ਭਰੀ ਜਾਂਦੀ ਆ ਤੇ ਇੱਥੇ ਖਾਸ ਕਰਕੇ ਨੋਟ ਇਹ ਲਿਖਿਆ ਹੋਇਆ ਵੀ ਦਰਦਾਂ ਦੇ ਰੋਗ ਦੀ ਦਵਾਈ ਨਹੀਂ ਖਾਣੀ ਜਿੰਨਾ ਸਮਾਂ ਚੌਂਕੀ ਭਰਨੀ ਆ। ਗੁਰੂ ਅਰਜਨ ਦੇਵ ਮਹਾਰਾਜ ਅਤੇ ਬਾਬਾ ਮੱਲ ਜੀ ਤੇ ਭਰੋਸਾ ਰੱਖਣਾ, ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੋਈ ਰਾਖ ਹੀ ਆਪਣੇ ਸਰੀਰ ਨੂੰ ਲਾਉਣੀ ਆ। ਰਾਖ ਦਾ ਮਤਲਬ ਹੈ ਚਰਨ ਧੂੜ। ਜਿਵੇਂ ਸਾਹਮਣੇ ਸੰਗਤ ਆਪਣੇ ਸਰੀਰ ਨੂੰ ਚਰਨ ਧੂੜ ਲਾ ਰਹੀ ਆ, ਇਸ ਤਰੀਕੇ ਦੇ ਨਾਲ ਆਪਣੇ ਸਰੀਰ ਨੂੰ ਤੁਸੀਂ ਚਰਨ ਧੂੜ ਲਾਉਣੀ ਆ। ਤੇ ਸੰਗਤ ਜੀ, ਗੁਰੂ ਤੇ ਭਰੋਸਾ ਰੱਖਣਾ ਤੇ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਤੰਦਰੁਸਤੀਆਂ ਬਖਸ਼ਦੇ ਹਨ। ਇਸ ਅਸਥਾਨ ਤੇ ਗੁਰੂ ਦਾ ਲੰਗਰ 24 ਘੰਟੇ ਚੱਲਦਾ ਰਹਿੰਦਾ ਹੈ ਤੇ ਜਿਹੜੀ ਸੰਗਤ ਦੂਰੋਂ ਆਉਂਦੀ ਆ ਉਹਦੇ ਵਾਸਤੇ ਰਹਿਣ ਦਾ ਪ੍ਰਬੰਧ ਖਾਸ ਕਰਕੇ ਕੀਤਾ ਹੋਇਆ ਆ। ਤੁਸੀਂ ਸ਼ਨੀਵਾਰ ਆ ਕੇ ਰਾਤ ਰਹਿ ਸਕਦੇ ਹੋ ਤੇ ਐਤਵਾਰ ਨੂੰ ਘਰ ਵਾਪਸੀ ਕਰ ਸਕਦੇ ਹੋ। ਇਹ ਸੀ ਅੱਜ ਦਾ ਬਲੌਗ। ਜੇ ਤੁਹਾਨੂੰ ਬਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਕਿੱਥੋਂ ਆਪ ਜੀ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਚੰਗੀਆਂ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਜੋ ਸਾਡਾ ਵੀ ਹੌਸਲਾ ਹੋ ਸਕੇ। ਤੁਸੀਂ ਸਾਡੀਆਂ ਵੀਡੀਓ ਸ਼ੇਅਰ ਕਰਦੇ ਹੋ, ਅਸੀਂ ਹੋਰ ਗੁਰੂ ਧਾਮਾਂ ਦੇ ਤੁਹਾਨੂੰ ਦਰਸ਼ਨ ਕਰਾ ਸਕੀਏ। ਇੱਥੇ ਹੀ ਇਸ ਵੀਡੀਓ ਦੀ ਸਮਾਪਤੀ ਹੈ। ਜਲਦ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।